ਖਰੜ ਨਗਰ ਕੌਂਸਲ ਦੇ ਵੱਲੋਂ ਅੱਜ ਜਿਹੜੀਆਂ ਨਜਾਇਜ਼ ਉਸਾਰੀਆਂ ਜਿਹੜੀਆਂ ਏ ਅੱਜ ਉਠਾਈਆਂ ਗਈਆਂ। ਜੇ ਗੱਲ ਕਰਦੇ ਹਾਂ ਸਨੀ ਇਨਕਲੇਵ ਦੇ ਮੇਨ, ਜੇ ਤੁਸੀਂ ਦੇਖ ਰਹੇ ਹੋ ਇਹ ਸਨੀ ਇਨਕਲੇਵ ਦਾ ਮੇਨ ਗੇਟ ਹੈ। ਇੱਕ ਫਰੂਟ ਦੀ ਦੁਕਾਨ ਬਾਬਾ ਜੂਸ ਐਂਡ ਫਰੂਟ ਬਾਰ ਤੁਸੀਂ ਦੇਖ ਰਹੇ ਹੋ, ਇਸ ਦੇ ਵੱਲੋਂ ਜਿਹੜਾ ਇੱਕ ਬ੍ਰਾਂਡਾ ਤਾਂ ਜਿਹੜਾ ਬ੍ਰਾਂਡੇ ਨੂੰ ਵੀ ਕਵਰ ਕਰਕੇ ਜਿਹੜਾ ਹੈ ਫਰੂਟ ਦੀ ਦੁਕਾਨ ਪੂਰੀ ਜਿਹੜੀ ਸਜਾ ਲਿੱਤੀ ਗਈ ਸੀ। ਫਿਲਹਾਲ ਫਿਲਹਾਲ ਜਿਹੜਾ ਹੈ ਨਗਰ ਕੌਂਸਲ ਦੇ ਉੱਚ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ। ਤੁਸੀਂ ਇਹ ਲਾਈਵ ਤਸਵੀਰਾਂ ਖਰੜ ਦੀਆਂ ਦੇਖ ਰਹੇ ਹੋ, ਅਸੀਂ ਤੁਹਾਨੂੰ ਆਪਣੇ ਟੀਵੀ ਚੈਨਲ ਤੇ ਦਿਖਾ ਰਹੇ ਹਾਂ ਕਿ ਬ੍ਰਾਂਡਾ ਤੱਕ ਜਿਹੜਾ ਹੈ ਇਸਨੇ ਕਵਰ ਕਰ ਲਿਆ। ਤਾਂ ਕਿਤੇ ਨਾ ਕਿਤੇ ਨਗਰ ਕੌਂਸਲ ਆਪਣੇ ਕੰਮ ਦੇ ਵਿੱਚ ਕਿੰਨੀ ਸੁਚੱਜੀ ਦੇ ਨਾਲ ਜਿਹੜਾ ਕੰਮ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਖਰੜ ਦੀਆਂ, ਖਰੜ ਸਨੀ ਇਨਕਲੇਵ ਦੀਆਂ ਇਹ ਤਸਵੀਰਾਂ ਏ, ਜਿੱਥੇ ਕਿ ਜੂਸ ਵਾਲੇ ਨੇ ਇੱਕ ਜੂਸ ਵਾਲੇ ਦੇ ਤੁਸੀਂ ਦੇਖ ਰਹੇ ਹੋ ਇਹ ਸਾਰਾ ਸਮਾਨ ਜਿਹੜਾ ਹੈ ਚੱਕਿਆ ਜਾ ਰਿਹਾ ਕਿਉਂਕਿ ਨਜਾਇਜ਼ ਉਸਾਰੀ। ਤੁਸੀਂ ਆ ਦੇਖ ਰਹੇ ਹੋ ਕਿ ਬ੍ਰਾਂਡਾ ਜਿਹੜਾ ਬ੍ਰਾਂਡਾ ਇਹ ਬ੍ਰਾਂਡਾ ਲੋਕਾਂ ਦੇ ਲੰਘਣ ਦੇ ਲਈ ਸੀ, ਪਰ ਜੂਸ ਵਾਲੇ ਨੇ ਕੀ ਕੀਤਾ, ਤੁਸੀਂ ਦੇਖ ਰਹੇ ਹੋ ਕਿ ਬ੍ਰਾਂਡੇ ਦੇ ਉੱਤੇ ਹੀ ਜਿਹੜਾ ਹੈ ਕਬਜ਼ਾ ਕਰਕੇ ਫਰੂਟ ਲਗਾ ਲਿੱਤਾ ਤੇ ਨਗਰ ਕੌਂਸਲ ਦੇ ਅਧਿਕਾਰੀ ਜਿਹੜੇ ਨੇ ਹੁਣ ਉਸ ਕਬਜ਼ੇ ਨੂੰ ਜਿਹੜੇ ਨੇ ਹਟਾ ਰਹੇ ਨੇ।